ਤੁਸੀਂ ਹੁਣ ਦੇਖ ਰਹੇ ਹੋ ਕਿ ਪਾਰਥਿਵ ਸਰੀਰ ਜਿਹੜਾ ਹੈ Jaswinder Bhalla ਜੀ ਦਾ, ਉਹ ਫਿਊਨਰਲ ਵੈਨ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾ ਰਿਹਾ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਵੈਨ ਦੇ ਵਿੱਚ ਜਿਹੜਾ ਉਹਨਾਂ ਦੇ
ਅਲਾਪ ਸਿਕੰਦਰ ਹੁਣੀ ਸਾਰੇ ਅੱਗੇ ਨੇ ਪੁਖਰਾਜ ਦਾ ਸਾਥ ਦੇਣ ਲਈ, ਕਿਉਂਕਿ ਬਚਪਨ ਦੇ ਸਾਥੀ ਨੇ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਕਲਾਕਾਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਹਰ ਕਲਾਕਾਰ ਇੱਥੇ ਪਹੁੰਚਿਆ ਹੋਇਆ ਹੈ ਉਹਨਾਂ ਦੇ ਦਰਸ਼ਨਾਂ ਲਈ, Jaswinder Bhalla ਜੀ ਦੇ ਆਖਰੀ ਅੰਤਮ ਦਰਸ਼ਨਾਂ ਦੇ ਲਈ ਜਿਹੜਾ ਹੈ ਹਰ ਕਲਾਕਾਰ ਇੱਥੇ ਪਹੁੰਚਿਆ, ਹਰ ਚਾਹਣ ਵਾਲਾ ਇੱਥੇ ਪਹੁੰਚਿਆ ਹੈ। ਇਹ ਪਿਆਰ ਜਿਹੜਾ ਹੈ Jaswinder Bhalla ਨੇ ਖੱਟਿਆ। ਇੰਨਾ ਲੰਬਾ ਸਫ਼ਰ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੇ ਬਿਤਾਇਆ, ਬਹੁਤ ਲੋਕਾਂ ਦਾ ਸਾਥ ਉਹਨਾਂ ਨੇ ਪਾਇਆ ਹੈ। ਪਰਿਵਾਰ ਤੁਸੀਂ ਦੇਖ ਰਹੇ ਹੋ ਕਿ ਫਿਊਨਰਲ ਵੈਨ ਦੇ ਵਿੱਚ ਜਿਹੜਾ ਹੈ ਉਹ ਹੈ।
ਪਰਿਵਾਰ ਦੇ ਵਾਸਤੇ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਅੰਤਮ ਦਰਸ਼ਨ ਹੋਣ ਵਾਲੇ ਨੇ ਜਾਂ ਕਹਿ ਲਈਏ ਕਿ ਹੋਣ ਜਾ ਰਹੇ ਨੇ
ਕੀਤਾ ਨਹੀਂ ਜਾ ਸਕਦਾ।
Jaswinder Bhalla ਜੀ ਦੇ। ਬਹੁਤ ਸੋਹਣੀ ਰੂਹ ਸੀ ਔਰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਉਹ ਬਣੇ ਰਹਿਣਗੇ। ਵੱਡੇ ਵੱਡੇ ਸਿੰਗਰ ਇੱਥੇ ਜਿਹੜੇ ਹੈ, ਕਲਾਕਾਰ ਜਿਹੜੇ ਹੈ, Gippy Grewal, ਨੀਰੂ ਬਾਜਵਾ, ਤਾਨਿਆ ਜਿਹੜੇ ਹੈ ਤੇ ਸਾਰੇ ਪਹੁੰਚੇ ਹੋਏ ਨੇ। ਤੁਸੀਂ ਹੁਣ ਦੇਖ ਰਹੇ ਹੋ ਕਿ ਪਾਰਥਿਵ ਸਰੀਰ ਜਿਹੜਾ ਹੈ Jaswinder Bhalla ਜੀ ਦਾ, ਉਹ ਫਿਊਨਰਲ ਵੈਨ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾ ਰਿਹਾ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਵੈਨ ਦੇ ਵਿੱਚ ਜਿਹੜਾ ਉਹਨਾਂ ਦੇ
ਅਲਾਪ ਸਿਕੰਦਰ ਹੁਣੀ ਸਾਰੇ ਅੱਗੇ ਨੇ ਪੁਖਰਾਜ ਦਾ ਸਾਥ ਦੇਣ ਲਈ, ਕਿਉਂਕਿ ਬਚਪਨ ਦੇ ਸਾਥੀ ਨੇ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਕਲਾਕਾਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਹਰ ਕਲਾਕਾਰ ਇੱਥੇ ਪਹੁੰਚਿਆ ਹੋਇਆ ਹੈ ਉਹਨਾਂ ਦੇ ਦਰਸ਼ਨਾਂ ਲਈ, Jaswinder Bhalla ਜੀ ਦੇ ਆਖਰੀ ਅੰਤਮ ਦਰਸ਼ਨਾਂ ਦੇ ਲਈ ਜਿਹੜਾ ਹੈ ਹਰ ਕਲਾਕਾਰ ਇੱਥੇ ਪਹੁੰਚਿਆ, ਹਰ ਚਾਹਣ ਵਾਲਾ ਇੱਥੇ ਪਹੁੰਚਿਆ ਹੈ। ਇਹ ਪਿਆਰ ਜਿਹੜਾ ਹੈ Jaswinder Bhalla ਨੇ ਖੱਟਿਆ। ਇੰਨਾ ਲੰਬਾ ਸਫ਼ਰ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੇ ਬਿਤਾਇਆ, ਬਹੁਤ ਲੋਕਾਂ ਦਾ ਸਾਥ ਉਹਨਾਂ ਨੇ ਪਾਇਆ ਹੈ। ਪਰਿਵਾਰ ਤੁਸੀਂ ਦੇਖ ਰਹੇ ਹੋ ਕਿ ਫਿਊਨਰਲ ਵੈਨ ਦੇ ਵਿੱਚ ਜਿਹੜਾ ਹੈ ਉਹ ਹੈ।
ਪਰਿਵਾਰ ਦੇ ਵਾਸਤੇ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਅੰਤਮ ਦਰਸ਼ਨ ਹੋਣ ਵਾਲੇ ਨੇ ਜਾਂ ਕਹਿ ਲਈਏ ਕਿ ਹੋਣ ਜਾ ਰਹੇ ਨੇ
ਕੀਤਾ ਨਹੀਂ ਜਾ ਸਕਦਾ।
Jaswinder Bhalla ਜੀ ਦੇ। ਬਹੁਤ ਸੋਹਣੀ ਰੂਹ ਸੀ ਔਰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਉਹ ਬਣੇ ਰਹਿਣਗੇ। ਵੱਡੇ ਵੱਡੇ ਸਿੰਗਰ ਇੱਥੇ ਜਿਹੜੇ ਹੈ, ਕਲਾਕਾਰ ਜਿਹੜੇ ਹੈ, Gippy Grewal, ਨੀਰੂ ਬਾਜਵਾ, ਤਾਨਿਆ ਜਿਹੜੇ ਹੈ ਤੇ ਸਾਰੇ ਪਹੁੰਚੇ ਹੋਏ ਨੇ। ਤੁਸੀਂ ਹੁਣ ਦੇਖ ਰਹੇ ਹੋ ਕਿ ਪਾਰਥਿਵ ਸਰੀਰ ਜਿਹੜਾ ਹੈ Jaswinder Bhalla ਜੀ ਦਾ, ਉਹ ਫਿਊਨਰਲ ਵੈਨ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾ ਰਿਹਾ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਵੈਨ ਦੇ ਵਿੱਚ ਜਿਹੜਾ ਉਹਨਾਂ ਦੇ
ਅਲਾਪ ਸਿਕੰਦਰ ਹੁਣੀ ਸਾਰੇ ਅੱਗੇ ਨੇ ਪੁਖਰਾਜ ਦਾ ਸਾਥ ਦੇਣ ਲਈ, ਕਿਉਂਕਿ ਬਚਪਨ ਦੇ ਸਾਥੀ ਨੇ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਕਲਾਕਾਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਹਰ ਕਲਾਕਾਰ ਇੱਥੇ ਪਹੁੰਚਿਆ ਹੋਇਆ ਹੈ ਉਹਨਾਂ ਦੇ ਦਰਸ਼ਨਾਂ ਲਈ, Jaswinder Bhalla ਜੀ ਦੇ ਆਖਰੀ ਅੰਤਮ ਦਰਸ਼ਨਾਂ ਦੇ ਲਈ ਜਿਹੜਾ ਹੈ ਹਰ ਕਲਾਕਾਰ ਇੱਥੇ ਪਹੁੰਚਿਆ, ਹਰ ਚਾਹਣ ਵਾਲਾ ਇੱਥੇ ਪਹੁੰਚਿਆ ਹੈ। ਇਹ ਪਿਆਰ ਜਿਹੜਾ ਹੈ Jaswinder Bhalla ਨੇ ਖੱਟਿਆ। ਇੰਨਾ ਲੰਬਾ ਸਫ਼ਰ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੇ ਬਿਤਾਇਆ, ਬਹੁਤ ਲੋਕਾਂ ਦਾ ਸਾਥ ਉਹਨਾਂ ਨੇ ਪਾਇਆ ਹੈ। ਪਰਿਵਾਰ ਤੁਸੀਂ ਦੇਖ ਰਹੇ ਹੋ ਕਿ ਫਿਊਨਰਲ ਵੈਨ ਦੇ ਵਿੱਚ ਜਿਹੜਾ ਹੈ ਉਹ ਹੈ।
ਪਰਿਵਾਰ ਦੇ ਵਾਸਤੇ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਅੰਤਮ ਦਰਸ਼ਨ ਹੋਣ ਵਾਲੇ ਨੇ ਜਾਂ ਕਹਿ ਲਈਏ ਕਿ ਹੋਣ ਜਾ ਰਹੇ ਨੇ
ਕੀਤਾ ਨਹੀਂ ਜਾ ਸਕਦਾ।
Jaswinder Bhalla ਜੀ ਦੇ। ਬਹੁਤ ਸੋਹਣੀ ਰੂਹ ਸੀ ਔਰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਉਹ ਬਣੇ ਰਹਿਣਗੇ। ਵੱਡੇ ਵੱਡੇ ਸਿੰਗਰ ਇੱਥੇ ਜਿਹੜੇ ਹੈ, ਕਲਾਕਾਰ ਜਿਹੜੇ ਹੈ, Gippy Grewal, ਨੀਰੂ ਬਾਜਵਾ, ਤਾਨਿਆ ਜਿਹੜੇ ਹੈ ਤੇ ਸਾਰੇ ਪਹੁੰਚੇ ਹੋਏ ਨੇ। ਤੁਸੀਂ ਹੁਣ ਦੇਖ ਰਹੇ ਹੋ ਕਿ ਪਾਰਥਿਵ ਸਰੀਰ ਜਿਹੜਾ ਹੈ Jaswinder Bhalla ਜੀ ਦਾ, ਉਹ ਫਿਊਨਰਲ ਵੈਨ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾ ਰਿਹਾ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ।
ਵੈਨ ਦੇ ਵਿੱਚ ਜਿਹੜਾ ਉਹਨਾਂ ਦੇ
ਆਪਾਂ ਅਲਾਪ ਸਿਕੰਦਰ ਹੁਣੀ ਸਾਰੇ ਅੱਗੇ ਨੇ ਪੁਖਰਾਜ ਦਾ ਸਾਥ ਦੇਣ ਲਈ, ਕਿਉਂਕਿ ਬਚਪਨ ਦੇ ਸਾਥੀ ਨੇ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਕਲਾਕਾਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਹਰ ਕਲਾਕਾਰ ਇੱਥੇ ਪਹੁੰਚਿਆ ਹੋਇਆ ਹੈ ਉਹਨਾਂ ਦੇ ਦਰਸ਼ਨਾਂ ਲਈ, Jaswinder Bhalla ਜੀ ਦੇ ਆਖਰੀ ਅੰਤਮ ਦਰਸ਼ਨਾਂ ਦੇ ਲਈ ਜਿਹੜਾ ਹੈ ਹਰ ਕਲਾਕਾਰ ਇੱਥੇ ਪਹੁੰਚਿਆ, ਹਰ ਚਾਹਣ ਵਾਲਾ ਇੱਥੇ ਪਹੁੰਚਿਆ ਹੈ। ਇਹ ਪਿਆਰ ਜਿਹੜਾ ਹੈ Jaswinder Bhalla ਨੇ ਖੱਟਿਆ। ਇੰਨਾ ਲੰਬਾ ਸਫ਼ਰ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੇ ਬਿਤਾਇਆ, ਬਹੁਤ ਲੋਕਾਂ ਦਾ ਸਾਥ ਉਹਨਾਂ ਨੇ ਪਾਇਆ ਹੈ। ਪਰਿਵਾਰ ਤੁਸੀਂ ਦੇਖ ਰਹੇ ਹੋ ਕਿ ਫਿਊਨਰਲ ਵੈਨ ਦੇ ਵਿੱਚ ਜਿਹੜਾ ਹੈ ਉਹ ਹੈ।
ਪਰਿਵਾਰ ਦੇ ਵਾਸਤੇ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਅੰਤਮ ਦਰਸ਼ਨ ਹੋਣ ਵਾਲੇ ਨੇ ਜਾਂ ਕਹਿ ਲਈਏ ਕਿ ਹੋਣ ਜਾ ਰਹੇ ਨੇ
ਕੀਤਾ ਨਹੀਂ ਜਾ ਸਕਦਾ।
Jaswinder Bhalla ਜੀ ਦੇ। ਬਹੁਤ ਸੋਹਣੀ ਰੂਹ ਸੀ ਔਰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਉਹ ਬਣੇ ਰਹਿਣਗੇ। ਵੱਡੇ ਵੱਡੇ ਸਿੰਗਰ ਇੱਥੇ ਜਿਹੜੇ ਹੈ, ਕਲਾਕਾਰ ਜਿਹੜੇ ਹੈ, Gippy Grewal, ਨੀਰੂ ਬਾਜਵਾ, ਤਾਨਿਆ ਜਿਹੜੇ ਹੈ ਤੇ ਸਾਰੇ ਪਹੁੰਚੇ ਹੋਏ ਨੇ।